ਭਾਈ ਜੀ ਮੇਰਾ ਨਾਮ ਰਣਧੀਰ ਸਿੰਘ ਹੈ ਜੀ ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਹੈ ਇਹ ਸਾਰੇ ਪੰਜਾਬ ਦੀਆਂ ਜਿਹੜੀਆਂ ਦਿਵਿਆਂਗ ਹੈਂਡੀਕੈਪ ਜਥੇਬੰਦੀਆਂ ਨੇ ਜੀ ਉਹਨਾਂ ਨੇ ਇਸੇ ਮਹੀਨੇ ਦੀ 16 ਤਰੀਕ ਨੂੰ ਇੱਕ ਅਸੀਂ ਬਾਜਾਖਾਨਾ ਵਿਖੇ ਇਕੱਤਰਤਾ ਕੀਤੀ ਸੀ ਕਰੀਬਨ 16 ਜਥੇਬੰਦੀਆਂ ਨੇ ਪੰਜਾਬ ਦੀਆਂ ਨੇ ਉਸ ਦਿਨ ਰਲ ਕੇ ਇੱਕ ਮਤਾ ਪਕਾਇਆ ਗਿਆ ਸੀ ਵੀ ਅਸੀਂ 20 ਤਰੀਕ ਨੂੰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਤਹਿਸੀਲਾਂ ਦੇ ਵਿੱਚ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਆਪਣੇ ਮੰਗ ਪੱਤਰ ਦਿੱਤੇ ਸੀਗੇ ਜੀ ਇਹ ਮੰਗ ਪੱਤਰ ਅਸੀਂ ਬਾਅਦ 'ਚ ਸਾਰੇ মিডিਆ ਨੂੰ ਦੇ ਦੇਵਾਂਗੇ ਤੁਸੀਂ ਇਹ ਨਾਲ ਚਲਾ ਦਿਓ ਇਹ ਮੰਗ ਪੱਤਰ ਦੇ ਵਿੱਚ ਸਾਡੀਆਂ ਕਰੀਬਨ 13 ਮੰਗਾਂ ਨੇ ਜੀ ਇਹ ਉਹ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਬੈਠ ਕੇ ਜਿੰਨਾ ਮੰਗਾਂ ਤੇ ਚਰਚਾ ਕੀਤੀ ਸੀ ਤੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਉਣ ਤੋਂ ਬਾਅਦ ਪਹਿਲੇ ਬਜਟ ਦੇ ਵਿੱਚ ਥੋਡੀਆਂ ਇਹ ਸਾਰੀਆਂ ਮੰਗਾਂ ਅਸੀਂ ਪੂਰੀਆਂ ਕਰਾਂਗੇ ਕੋਈ ਇਹਦੇ 'ਚ ਬਹੁਤੀ ਵੱਡੀ ਉਹ ਜੀ ਮੰਗ ਨਹੀਂ ਹੈਗੀ ਬਾਈ ਜੀ ਵੀ ਜਿਹੜੀ ਪੂਰੀ ਨਾ ਹੋ ਸਕੇ ਇਦੇ ਵਿੱਚ ਇੱਕ ਤਾਂ ਹੈਂਡੀਕੈਪਟਾਂ ਦੀ ਪੈਨਸ਼ਨ ਹੈ ਜਿਹੜੀ ਸਾਡੀ ਮੰਗ ਇਹ ਸੀਗੀ ਵੀ ਜੀ ਦੇਖੋ ਬਾਕੀ ਪੈਨਸ਼ਨਰ ਵੀ ਪੈਨਸ਼ਨ ਲੈਂਦੇ ਨੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜਿਹੜੀ ਹੈਂਡੀਕੈਪਟਾਂ ਦੀ ਪੈਨਸ਼ਨ ਸਿਸਟਮ ਹੈ ਉਹਨੂੰ ਬਾਕੀ ਪੈਨਸ਼ਨਰਾਂ ਤੋਂ ਅੱਡ ਕਰਕੇ ਸਾਨੂੰ ਘੱਟੋ-ਘੱਟ 5000 ਰੁਪਏ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ ਨਾਲ ਜਿਹੜਾ ਬੈਕਲੌਗ ਕੋਟਾ ਪਿਛਲੇ ਕਰੀਬਨ 11-12 ਸਾਲ ਤੋਂ ਲਮਕਦਾ ਆਉਂਦਾ ਜਿਹਦੇ ਬਾਰੇ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਪਹਿਲੇ ਬਜਟ ਦੇ ਵਿੱਚ ਪੂਰੇ ਦਾ ਪੂਰਾ ਬੈਕਲੌਗ ਕੋਟਾ ਇੱਕ ਵਾਰ ਚ ਭਰਾਂਗੇ ਉਹ 3 ਸਾਲ ਹੋ ਗਏ ਇਸ ਵਾਰ ਦਾ ਬਜਟ ਵੀ ਅਸੀਂ ਉਡੀਕਿਆ ਕਿਉਂਕਿ ਬਜਟ ਤੋਂ ਪਹਿਲਾਂ ਅਸੀਂ ਗੱਲਬਾਤ ਕਰੀ ਸੀਗੀ ਬਲਜੀਤ ਕੌਰ ਜੀ ਨੂੰ ਵੀ ਅਸੀਂ ਸਾਡੇ ਜਿਹੜੇ ਮੰਤਰੀ ਨਾਲ ਉਹਨਾਂ ਨਾਲ ਗੱਲਬਾਤ ਕਰੀ ਉਹ ਕਹਿੰਦੇ ਵੀ ਬਜਟ ਦੇ ਵਿੱਚ ਅਸੀਂ ਤੁਹਾਡੀ ਪੈਨਸ਼ਨ ਵੀ ਵਧਾ ਰਹੇ ਹਾਂ ਤੇ ਬੈਕਲੌਗ ਦੀ ਵੀ ਗੱਲ ਕਰਾਂਗੇ ਅਸੀਂ ਪੂਰਾ ਬਜਟ ਦੇਖਿਆ ਬਾਈ ਜੀ ਬਜਟ ਦੇ ਅਸੀਂ ਸਾਰਾ ਸੈਸ਼ਨ ਵੀ ਦੇਖਦੇ ਰਹੇ ਹਾਂ ਪਰ ਬਜਟ ਦੇ ਵਿੱਚ ਹੈਂਡੀਕੈਪਟਾਂ ਦਾ ਕਿਤੇ ਨਾਂ ਵੀ ਨਹੀਂ ਪਾਇਆ ਗਿਆ ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਦਾ ਬੈਕਲੌਗ ਇਹਦੇ ਬਾਰੇ ਤਾਂ ਗੱਲ ਹੀ ਕੀ ਕਰਨੀ ਇਸ ਕਰਕੇ ਅਸੀਂ ਇਹ 25 ਤਰੀਕ ਦਾ ਇੱਕ ਪ੍ਰੋਟੈਸਟ ਸੰਕੇਤਕ ਪ੍ਰੋਟੈਸਟ ਰੱਖਿਆ ਸੀ ਇੱਕ ਸੰਕੇਤ ਦੇਣ ਵਾਸਤੇ ਸੀਗਾ ਪੰਜਾਬ ਸਰਕਾਰ ਨੂੰ ਵੀ ਹੁਣ ਅੰਗਹੀਣ ਆ ਜਿਹੜੇ ਉਹ ਸਿਰਫ ਮੰਗ ਪੱਤਰਾਂ ਤੱਕ ਨਹੀਂ ਰਹਿਣਗੇ ਹੁਣ ਅਸੀਂ ਇੱਕ ਤਿੱਖਾ ਸੰਘਰਸ਼ ਸਰਕਾਰ ਦੇ ਵਿਰੁੱਧ ਵਿੜਾਂਗੇ ਜੇ ਸਰਕਾਰ ਸਾਡੇ ਅੱਜ ਦੇ ਇਸ ਸੰਕੇਤਕ ਪ੍ਰੋਟੈਸਟ ਨੂੰ ਵੀ ਹਲਕੇ ਤੇ ਲੈਂਦੀ ਹੈ ਤੇ ਬਜਟ ਦੇ ਰਹਿੰਦੇ ਦੋ ਤਿੰਨ ਦਿਨਾਂ ਦੇ ਵਿੱਚ ਹੈਂਡੀਕੈਪਟਾਂ ਨੂੰ ਕੋਈ ਰਾਹਤ ਜਾਂ ਕੋਈ ਮੰਗ ਹੈਂਡੀਕੈਪਟਾਂ ਦੀ ਪੂਰੀ ਨਹੀਂ ਕਰਦੀ ਤਾਂ ਅਸੀਂ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਘਰ ਘੇਰਨ ਤੱਕ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਤੱਕ ਆਤਮਦਾਹ ਤੱਕ ਦੀਆਂ ਕੋਸ਼ਿਸ਼ਾਂ ਭੁਖੜਤਾਲ ਤੱਕ ਜਾਵਾਂਗੇ ਜੀ ਹੁਣ ਇਹ ਪ੍ਰੋਟੈਸਟ ਦਿਨ ਪ੍ਰਤੀ ਦਿਨ ਤਿੱਖਾ ਹੋਊਗਾ ਅਸੀਂ ਮਰਨ ਵਾਰਤ ਤੱਕ ਮਰਨ ਤੱਕ ਪਿੱਛੇ ਨਹੀਂ ਹਟਾਂਗੇ ਹੁਣ ਹੈਂਡੀਕੈਪਡਾਂ ਦੀਆਂ ਕਰੀਬ ਅੱਜ ਵੀ 16 ਜਥੇਬੰਦੀਆਂ ਇੱਥੇ ਅਵੇਲੇਬਲ ਨੇ ਜੀ ਅਸੀਂ ਪ੍ਰੈਸ ਨੋਟ ਦੇ ਵਿੱਚ ਸਾਰੀਆਂ ਦੇ ਨਾਮ ਦੇਵਾਂਗੇ 16 ਜਥੇਬੰਦੀਆਂ ਦੇ ਇੱਥੇ ਜਿੰਨੇ ਬੈਠ ਨੇ ਸਿਰਫ ਆਗੂ ਨੇ ਜਿਹੜਾ ਕੇਡਰ ਆ ਉਹ ਸਾਰੇ ਦਾ ਸਾਰਾ ਹਜੇ ਪਿੱਛੇ ਆ ਤਾਂ ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਅਸੀਂ ਮੰਗ ਪੱਤਰ ਦੇਣੇ ਬੰਦ ਕਰਤੇ ਹੁਣ ਅਸੀਂ ਖੁੱਲੇ ਅਖਰਾਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਜੇ ਸਰਕਾਰ ਹੁਣ ਨਹੀਂ ਸਾਡੀਆਂ ਮੰਗਾਂ ਮੰਨਦੀ ਤਾਂ ਅਸੀਂ ਖੁੱਲਾ ਤੇ ਤਿੱਖਾ ਸੰਘਰਸ਼ ਕਰਾਂਗੇ ਜੀ ਧੰਨਵਾਦ ਜੀ ਸਰ ਮੇਰਾ ਨਾਮ ਕਿਰਨਜੀਤ ਕੋਰਾ ਮੈਂ ਬੈਠਣ ਦੇ ਦੀਣ ਵਾਲੀ ਆ ਤੇ ਸਰ ਅੱਜ ਦਾ ਅਸੀਂ ਇਹ ਸਰਕਾਰ ਨੂੰ ਸੰਕੇਤ ਹੀ ਦੇ ਰਹੇ ਆ ਅਸੀਂ ਇੱਕ ਮੈਸੇਜ ਹੀ ਪਹੁੰਚਾਉਣਾ ਚਾਹੁੰਦੇ ਸੀ ਵੀ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਵੀ ਜਿਹੜਾ ਸਾਡੇ ਨਾਲ ਤੱਕਾ ਹੋ ਰਿਹਾ ਨਾ ਇਹ ਬੰਦ ਕੀਤਾ ਜਾਵੇ ਪਿਛਲੀਆਂ ਸਰਕਾਰਾਂ ਵੀ ਆਈਆਂ ਚਲੋ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਪਰ ਇਹ ਸਰਕਾਰ ਤੋਂ ਸਾਨੂੰ ਇੱਕ ਉਮੀਦ ਸੀ ਵੀ ਇਹ ਸਾਡੇ ਲਈ ਕੁਝ ਕਰੂਗੀ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਵੀ ਇੱਕ ਉਮੀਦ ਸੀ ਵੀ ਹਾਂ ਇਹ ਹਾਂਡੀ ਦੇ ਪੋਟ ਲਈ ਕੁਝ ਕਰੂਗੀ ਪਰ ਇਹਨਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ ਤੇ ਬਾਕੀ ਅਸੀਂ ਸਾਰੇ ਦੇਖੋ ਤੁਸੀਂ ਪੜ੍ਹੇ ਲਿਖੇ ਆ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇਹਨਾਂ ਤਾਂ ਸਾਨੂੰ ਕੋਈ ਪ੍ਰਾਈਵੇਟ ਰਾਕੇ ਰਾਜੀ ਆ ਤੇ ਨਾ ਸਾਨੂੰ ਗਵਰਨਮੈਂਟ ਰੱਖ ਰਹੀ ਆ ਸਾਨੂੰ ਸਾਡਾ ਜਿਹੜਾ ਬੈਕਲੌਗ ਹੈ ਨਾ 1260 2016 ਐਕਟ ਹੈ ਜਿਹੜਾ ਸਾਡਾ ਉਹ ਸਾਡਾ ਲਾਗੂ ਕੀਤਾ ਜਾਵੇ ਤੇ ਜੋ ਸਾਡੇ ਬੰਦੇ ਹੱਕ ਹੈ ਸਾਨੂੰ ਦਿੱਤੇ ਜਾਣ ਧੰਨਵਾਦ